ਉਹ ਬਾਈ। ਹਾਂ। ਯਾਰ, ਮੈਨੂੰ ਸੌ ਰੁਪਏ ਉਧਾਰਾ ਦੇ ਦੇ, ਮੈਂ ਤੈਨੂੰ ਕੱਲ ਨੂੰ ਮੋੜ ਦੂੰ। ਸੌ ਰੁਪਏ ਲੈ ਲੈ ਯਾਰ, ਇਹਦੀ ਕਿਹੜੀ ਗੱਲ ਆ, ਲੈ ਫੜ। ਠੀਕ ਆ ਬਾਈ, ਧੰਨਵਾਦ। ਕੋਈ ਨਹੀਂ, ਕੋਈ ਨਹੀਂ। ਉਹ ਬਾਈ, ਕਿੱਥੇ ਆ ਉਹ ਬਾਈ? ਹਾਂ। ਓਏ ਆ ਫੜ ਤੇਰੇ ਪੈਸੇ। ਉਹ ਤੇਰਾ ਨੋਟ ਰਸਤੇ 'ਚ ਜਾਂਦਾ ਜਾਂਦਾ ਹੀ ਸੂ ਪਿਆ ਬਾਈ। ਉਹ ਸੌ ਦਾ ਦੋ ਸੌ ਬਣ ਗਿਆ, ਆ ਫੜ। ਸੱਚੀ ਓਏ? ਉਹ ਹਾਂ ਹਾਂ। ਉਹ ਮੇਰੀ ਗੱਲ ਸੁਣ, ਮੈਨੂੰ ਚਾਹੀਦਾ ਪੰਜ ਹਜ਼ਾਰ ਰੁਪਏ ਉਧਾਰਾ, ਮੈਂ ਤੈਨੂੰ ਜਲਦੀ ਮੋੜ ਦੂੰ। ਹੈ? ਉਹ ਇਹਨੂੰ ਮੈਂ ਸੌ ਰੁਪਏ ਦਿੱਤਾ, ਇਹ ਦੋ ਸੌ ਕਰਕੇ ਲੈ ਆਇਆ, ਕਹਿੰਦਾ ਸੌ ਪਿਆ। ਇਹਦਾ ਮਤਲਬ ਜੇ ਹੁਣ ਮੈਂ ਇਹਨੂੰ ਪੰਜ ਹਜ਼ਾਰ ਦੇ ਦਾਂ ਤਾਂ ਇਹ ਮੈਨੂੰ ਦਸ ਹਜ਼ਾਰ ਕਰਕੇ ਦਊ। ਭਾਈ, ਕੀ ਸੋਚੀ ਜਾਂਦਾ? ਉਹ ਹਾਂ, ਲੈ ਜਾ ਯਾਰ, ਇਹਦੇ 'ਚ ਕਿਹੜੀ ਗੱਲ ਆ? ਤੇ ਆ ਫੜ। ਹਾਂ ਹਾਂ, ਮੋੜ ਦੂੰ ਜਲਦੀ। ਉਹ ਕੋਈ ਨਾ, ਕੋਈ ਨਾ। ਇਹਨੂੰ ਮੈਂ ਕਰਦਾ ਲੋਟ ਜਾ ਕੇ ਪੈਸੇ। ਉਹ ਜੀਤ। ਹੂੰ। ਓਏ, ਪੰਦਰਾਂ ਦਿਨ ਹੋ ਗਏ ਪੰਜ ਹਜ਼ਾਰ ਰੁਪਏ ਲਏ ਨੂੰ, ਮੁੜ ਕੇ ਮੋੜਨ ਦਾ ਨਾਂ ਨਹੀਂ ਹੈਗਾ। ਓਏ, ਉਹ ਉਹ ਤਾਂ ਰਾਹ 'ਚ ਜਾਂਦਾ ਹੀ ਮਰ ਗਿਆ ਸੀ। ਲੈ, ਆਏ ਕਿਵੇਂ ਮਰ ਗਿਆ ਯਾਰ? ਬੱਲੇ ਓ ਤੇਰੇ, ਉਹ ਜੇ ਸੂ ਸਕਦਾ ਫਿਰ ਮਰ ਨਹੀਂ ਸਕਦਾ? ਉਹ ਜਦੋਂ ਸੂਇਆ ਸੀ ਉਦੋਂ ਤਾਂ ਕੁਝ ਬੋਲਿਆ ਨਹੀਂ, ਫਟਾਫਟ ਫੜ ਲਏ ਸੀ। ਹੁਣ ਜੇ ਮਰ ਗਏ, ਹੁਣ ਤੇਰੇ ਪਿੱਸੂ ਪੈਂਦੇ ਨੇ।